ਲਿਖਿਆ ਜਾ ਸਕੇ ਤੇ ਜਾਂ ਇਹੋ ਜਿਹਾ ਲਿਖ ਜਾਓ ਜਿਹੜਾ ਤੁਹਾਡੇ ਮਰਨ ਤੋਂ ਬਾਅਦ ਪੜ੍ਹਿਆ ਜਾ ਸਕੇ। ਤੇ ਨੌਜਵਾਨਾਂ ਨੂੰ ਮੇਰਾ ਇਹ ਆਖਰੀ ਸੰਦੇਸ਼ ਇਹ ਅੱਜ ਦਾ ਕਿ ਜ਼ਿੰਦਗੀ ਵਿੱਚ ਇੱਕ ਤਾਂ ਨੌਜਵਾਨ ਬਣਨ ਦੀ ਕੋਸ਼ਿਸ਼ ਕਰੋ, ਜਿਨ੍ਹਾਂ ਦੇ ਸੀਨੇ 'ਚ ਦਿਲ ਧੜਕਦਾ ਆ, ਤਪ ਤੇ ਤੇਜ ਆ, ਜ਼ਿੰਦਗੀ ਨੂੰ ਬਦਲਣ ਦਾ ਜਜ਼ਬਾ ਬਲਦਾ ਪਿਆ ਆ, ਉਹਨਾਂ ਵਾਸਤੇ ਅਗਲਾ ਇਹ ਆ ਕਿ ਜਾਂ ਤਾਂ ਇਹੋ ਜਿਹਾ ਕੁਝ ਕਰ ਜਾਓ ਜਿਹੜਾ ਤੁਹਾਡੇ ਮਰਨ ਤੋਂ ਬਾਅਦ ਜਿਹੜਾ ਆ ਉਹ ਲਿਖਿਆ ਜਾ ਸਕੇ, ਜਾਂ ਇਹੋ ਜਿਹਾ ਲਿਖ ਜਾਓ ਜਿਹੜਾ ਤੁਹਾਡੇ ਮਰਨ ਤੋਂ ਬਾਅਦ ਪੜ੍ਹਿਆ ਜਾ ਸਕੇ। ਉਹਨਾਂ ਦੀ ਕਦਰ ਕਰਨ ਵਾਲੇ ਜਿਉਂਦੇ ਰਹਿਣਗੇ ਔਰ ਤੁਹਾਨੂੰ ਵੀ ਸਦਾ ਆਪਣੇ ਨਾਲ ਜਿਉਂਦੇ ਰੱਖਣਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਬੱਚਿਆਂ ਦਾ, ਨੌਜਵਾਨਾਂ ਦਾ, ਅਧਿਆਪਕਾਂ ਦਾ, ਗੁਰਮੁਖ ਸਿੰਘ ਹੁਣਾਂ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾਇਆ, ਇੰਨਾ ਮਾਣ ਦਿੱਤਾ ਆ। ਇਹ ਮੈਨੂੰ ਸੱਦ ਲੈਂਦੇ ਨੇ ਤੇ ਸੱਚੀ ਗੱਲ ਤਾਂ ਇਹ ਹੈ ਕਿ ਮੈਂ ਅੱਜ ਨਹੀਂ ਸੀ ਆਉਣਾ। ਮੈਂ ਕਿਹਾ ਵੀ ਇਹਨੇ ਮੈਨੂੰ ਦੂਜੀ ਵਾਰ ਤੇ ਆਖਿਆ ਹੀ ਨਹੀਂ ਹੈਗਾ, ਮੈਂ ਵਿਟਰ ਗਿਆ ਸੀਗਾ। ਮੈਨੂੰ ਦੂਜੀ ਵਾਰ ਆਖਿਆ ਹੀ ਨਹੀਂ। ਤੇ ਮੇਰੀ ਘਰ ਵਾਲੀ ਮੈਨੂੰ ਕਹਿੰਦੀ ਆ, "ਉਹ ਇਹੋ ਹੀ ਤੇ ਯੂਨੀਵਰਸਿਟੀ ਹੈਗੀ ਆ ਜਿਹੜੀ ਤੁਹਾਨੂੰ ਕਦੀ ਕਦੀ ਬੁਲਾ ਲੈਂਦੀ ਆ, ਹੋਰ ਕਿਸੇ ਯੂਨੀਵਰਸਿਟੀ ਵਾਲਾ ਤੇ ਬੁਲਾਉਂਦਾ ਹੀ ਕੋਈ ਨਹੀਂਗਾ ਤੁਹਾਨੂੰ।" ਤੇ ਕਹਿੰਦੀ, "ਨਿਆਣੇ ਤੁਹਾਡੇ ਆਪਣੇ ਜੀਅ ਆ, ਜਾ ਕੇ ਉਹਨਾਂ ਨੂੰ ਆਸ਼ੀਰਵਾਦ ਦਿਓ, ਪਿਆਰ ਦਿਓ।" ਤੋ ਆਪਣੇ ਨਿਆਣਿਆਂ ਦੇ ਆਖੇ ਵੀ ਮੈਂ ਆ ਗਿਆ। ਸੁਰਜੀਤ ਹੋਣੀ ਹੈਗੇ ਨੇ, ਗੁਰਮੁਖ ਹੋਣੀ ਹੈਗੇ ਨੇ, ਬਾਕੀ ਸਾਰੇ ਹੈਗੇ ਨੇ, ਬਲਵਿੰਦਰ ਗਰੇਵਾਲ, ਬਲਦੇਵ ਧਾਲੀਵਾਲ ਮੇਰੇ ਬਹੁਤ ਹੀ ਪਿਆਰੇ ਅਜ਼ੀਜ਼ ਨੇ। ਉਹ ਵੀ ਜਿੱਥੇ ਪਤਾ ਲੱਗੇ ਕਿ ਮੈਂ ਆ ਜਾਨਾ ਤੇ ਉਹ ਵੀ ਉੱਡਦੇ ਉੱਡਦੇ ਹੰਸ ਉਡਾਰੀ ਮਾਰ ਕੇ ਆ ਜਾਂਦੇ ਨੇ। ਤਾਂ ਮੈਂ ਬਹੁਤ ਮਸ਼ਕੂਰ ਹਾਂ ਸਾਰਿਆਂ ਦਾ, ਗੁਰਮੁਖ ਸਿੰਘ ਹੋਣਾਂ ਦਾ, ਪੰਜਾਬੀ ਵਿਭਾਗ ਦਾ, ਰਾਜਵੰਤ ਕੌਰ ਪੰਜਾਬੀ ਹੋਰਾਂ ਦਾ, ਆਪਣੀ ਰਾਜਵੰਤ ਕੌਰ ਦਾ ਵੀ, ਜਿਹੜੀ ਮੈਨੂੰ ਪ੍ਰੇਰ ਕੇ ਇੱਥੇ ਲੈ ਆਈ ਆ। ਤੇ ਬਹੁਤ ਧੰਨਵਾਦੀ ਹਾਂ ਮੈਂ ਬਰਜਿੰਦਰ ਢਾਹਾਂ ਹੋਰਾਂ ਦਾ ਕਿ ਉਹਨਾਂ ਦੇ ਮੈਨੂੰ ਅੱਜ ਫੇਰ ਦਰਸ਼ਨ ਕਰਨ ਦਾ ਤੇ ਉਹਨਾਂ ਦੇ ਵਿਚਾਰ ਸੁਣਨ ਦਾ ਮੌਕਾ ਨਸੀਬ ਹੋਇਆ। ਤੇ ਡਾਕਟਰ ਹਿਮਾਦਰੀ ਬੈਨਰਜੀ ਹੋਣਾਂ ਦਾ, ਜਿਹੜੇ ਵਾਕਿਆ ਹੀ ਚਾਨਣ ਮਨਾਰੇ ਨੇ ਉੱਚੇ ਬੁਰਜ ਲਾਹੌਰ ਦੇ, ਤੇ ਲਾਹੌਰ ਦੇ ਉੱਚੇ ਬੁਰਜ ਵਾਂਗ ਮੇਰੇ ਲਾਗੇ ਖੜ੍ਹੇ ਨੇ। ਮੈਂ ਉਹਨਾਂ ਦੇ ਅੱਗੇ ਨੀਵਾਂ ਜਿਹਾ ਹੋ ਕੇ ਇੱਕ ਬੱਚਾ ਉਸ ਉੱਚੇ ਬੁਰਜ ਨੂੰ ਦੇਖਦਿਆਂ ਪਿਆ ਔਰ ਚਕਾਚੌਂਧ ਹੋ ਰਿਹਾ, ਆਨੰਦਿਤ ਹੋ ਰਿਹਾ। ਇਹ ਮੇਰੀ ਖੁਸ਼ਕਿਸਮਤੀ ਹੈ, ਮੇਰੀ ਖੁਸ਼ਨਸੀਬੀ ਹੈ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।